ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। KHALSA CLOTH HOUSE, ਪਿੰਡ ਖਡਿਆਲ। ਅੱਜ ਆਪਾਂ ਇੱਕ ਬਹੁਤ ਵਧੀਆ offer ਭਾਈ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਜਿਵੇਂ ਕਿ ਹੁਣ ਗਰਮੀ ਦਾ ਸੀਜ਼ਨ ਆਫ ਹੋਣ ਲੱਗਾ ਅੱਗੇ, ਤੇ ਆਪਾਂ ਸੂਟਾਂ ਦੇ ਉੱਪਰ ਹੀ ਪੂਰਾ ਲੈਸ ਆਫ ਰੇਟ ਹੀ ਲਾ ਰੱਖੇ ਨੇ। ਆਹ ਸੂਟ ਇੱਕ ਸਾਡੇ ਕੋਲੇ ਹੈਗੇ ਆ ਕੁਛ ਪੀਸ, ਇੱਕ ਢੇਰੀ ਮੰਨ ਲਓ। ਬਹੁਤ ਸੋਹਣੇ ਪੀਸ ਹੈ, ਸਾਰੇ ਸੂਟ ਹੈ ਵਧੀਆ, ਪੰਜ ਪੰਜ ਮੀਟਰ ਦੀ ਕੱਟ ਦੇ ਵਿੱਚ ਇਹ ਸੂਟ ਹੈ। ਸਾਰੇ ਤਰ੍ਹਾਂ ਦੇ ਵਿੱਚ ਮਿਕਸ ਕੱਪੜੇ ਨੇ, ਅਲੱਗ-ਅਲੱਗ ਕੰਪਨੀਆਂ ਦੇ ਨੇ। ਜਿਵੇਂ ਆਹ ਦੇਖੋ, ਇਹ ਏ ਕੇ ਟੈਕਸ ਵਗੈਰਾ, ਸ਼ੰਕਰ, ਤਮੰਨਾ ਵਿੱਚ ਹੀ ਆਉਣਗੇ ਸਾਰੇ ਜੀ। ਬਹੁਤ ਸੋਹਣੇ ਸੋਹਣੇ ਸੂਟ, ਇਹਨਾਂ ਦਾ ਰੇਟ ਬਹੁਤ ਹੀ ਲੈਸ ਕਰ ਦਾਂਗੇ ਆਪਾਂ ਤੁਹਾਡੇ ਵਾਸਤੇ, ਕਿਉਂਕਿ ਆਪਾਂ ਨੇ ਤਾਂ ਇਹ ਮਾਲ ਨਿਮੇੜ ਨਹੀਂ ਹੁੰਦਾ ਗਰਮੀ ਵਾਲਾ। ਇਹ ਆਪਾਂ ਨੂੰ ਮਿਲ ਜਾਣਗੇ ਪੰਜ ਸੌ ਰੁਪਏ ਦੇ ਵਿੱਚ ਦੋ ਸੂਟ, ਤੇ ਜੇ ਕਿਸੇ ਭੈਣ ਭਰਾ ਨੇ ਲੈਣੇ ਨੇ ਇਕੱਠੇ ਪੰਜ ਸੂਟ ਤਾਂ ਹਜ਼ਾਰ ਰੁਪਏ ਦੇ ਵਿੱਚ ਪੰਜ ਸੂਟ ਮਿਲ ਜਾਣਗੇ, ਸਿਰਫ ਦੋ ਸੌ ਰੁਪਏ ਦੀ ਸੂਟ ਪੈ ਜਾਊਗਾ। ਰੰਗ ਡਿਜ਼ਾਈਨ ਬਹੁਤ ਸੋਹਣੇ ਨੇ ਇਹਦੇ ਵਿੱਚ। ਆਹ ਦੇਖੋ ਜੀ, ਸਾਰੇ ਤਰ੍ਹਾਂ ਦੇ ਰੰਗ ਡਿਜ਼ਾਈਨ ਦੇ ਵਿੱਚ ਕਾਫੀ ਕੁਛ ਮਿਲ ਜੂ। ਪੰਜ ਪੰਜ ਮੀਟਰ ਦੇ ਕੱਟ ਕੇ ਪਿੱਛੇ ਸੂਟ ਬਚੇ ਹੋਏ ਐ। ਹਜ਼ਾਰ ਰੁਪਏ ਦੇ ਵਿੱਚ ਪੰਜ ਸੂਟ, ਪੰਜ ਸੌ ਰੁਪਏ ਦੇ ਦੋ। ਜਿੰਨੇ ਵੀ ਭੈਣ ਭਰਾਵਾਂ ਨੂੰ ਜ਼ਰੂਰਤ ਹੁੰਦੀ ਹੈ, ਕਿਸੇ ਨੂੰ ਗਿਫਟ ਕਰਨੇ ਹੁੰਦੇ ਆ, ਬਹੁਤ ਸੋਹਣੇ ਕਾਟਨ ਦੇ ਸੂਟ ਹੈ ਵੀਰੇ। ਚਾਰ ਪੰਜ ਸੌ ਰੁਪਏ ਵਾਲੇ ਸੂਟ ਹੈ, ਸਿਰਫ ਪੰਜ ਹਜ਼ਾਰ ਰੁਪਏ ਦੇ ਵਿੱਚ ਪੰਜ ਸੂਟ। ਬਹੁਤ ਸੋਹਣਾ offer ਹੈ ਤੁਹਾਡੇ ਵਾਸਤੇ। ਤੁਸੀਂ ਆ ਕੇ KHALSA CLOTH HOUSE, ਪਿੰਡ ਖਡਿਆਲ ਖਰੀਦ ਸਕਦੇ ਹੋ ਆਪਣੇ ਤੋਂ। WhatsApp number ਵੀ ਉੱਪਰ ਦਿੱਤਾ ਹੋਇਆ ਹੈ, WhatsApp ਦੇ ਉੱਪਰ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।